ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਕੱਤਰ ਹੋਏ ਹਾਂ ਡੇਰਾ ਮਾਈ ਗੌਹਰ, ਪਿੰਡ ਫੂਲੇਵਾਲਾ, ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ, ਜਿੱਥੇ ਪਿੰਡ ਦੇ ਵਿੱਚ ਛੋਟੇ ਬੱਚਿਆਂ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਡੇਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਭਰਪੂਰ ਸਿੰਘ ਜੀ, ਬਾਬਾ ਜੀ ਵੱਲੋਂ ਪਿੰਡ ਦੇ ਛੋਟੇ ਬੱਚਿਆਂ ਨੂੰ ਪੰਜਾਂ ਬਾਣੀਆਂ ਦਾ ਪਾਠ, ਨਿਤਨੇਮ ਤੇ ਬੱਚਿਆਂ ਨੂੰ ਰਹਿਣ ਸਹਿਣ, ਪੁਸ਼ਾਕਾਂ ਬਾਰੇ ਹੋਰ ਸਭ ਪ੍ਰੇਰਿਤ ਕੀਤਾ ਜਾਂਦਾ ਔਰ ਬੱਚਿਆਂ ਦੀਆਂ ਕਲਾਸਾਂ ਬਕਾਇਦਾ ਤੌਰ ਤੇ ਕਲਾਸਾਂ ਲਾਈਆਂ ਜਾਂਦੀਆਂ। ਬਾਕੀ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ। ਗੱਲ ਜੀ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਬਾਈ ਜੀ।
ਬੱਚਿਆਂ ਦੀਆਂ ਕਲਾਸਾਂ ਲੱਗ ਰਹੀਆਂ ਹੈਗੀਆਂ, ਇਹ ਕਿਸ ਕਿਸ ਮਤਲਬ ਵੀ ਕੀ ਕੀ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਗੁਰਬਾਣੀ, ਪੰਜਾਬ ਨਿਤਨੇਮ ਜਾਂ ਹੋਰ ਕਥਾ ਕੀਰਤਨ, ਤੇ ਕੀ ਕੀ ਬੱਚਿਆਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ ਜੀ ਇੱਥੇ?
ਇਹ ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਜਿਹੜਾ ਚੈਨਲ ਹੈ ਜਾਂ ਤੁਹਾਡਾ ਇਹ ਪੇਜ ਹੈ, ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਡੇ ਨਗਰ ਦੇ ਹੋਣ ਕਰਕੇ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਘਰ ਘਰ ਵਿੱਚ ਪਹੁੰਚਾਉਂਦੇ ਹੋ। ਅਸੀਂ ਚਾਹੁੰਦੇ ਹਾਂ ਵੀ ਸਾਡੇ ਕੋਲੇ ਹੋਰ ਵੱਧ ਤੋਂ ਵੱਧ ਇੱਥੇ ਬੱਚੇ ਆਉਣ ਤੇ ਅਸੀਂ ਇਹ ਬੱਚਿਆਂ ਨੂੰ ਸਿਖਾ ਸਕੀਏ। ਤੇ ਕੋਟਨ ਕੋਟ ਧੰਨਵਾਦ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਇਹ ਉਪਰਾਲਾ ਸਾਡੀ ਕਮੇਟੀ ਦਾ ਤੇ ਨਾਲ ਸਾਡੇ ਕੋਲੇ ਜੋ ਮਹੀਨੇ ਕੁ ਤੋਂ ਬਾਬਾ ਦਰਸ਼ਨ ਸਿੰਘ ਜੀ ਬੁੱਗਰ ਇਹ ਆਏ ਨੇ, ਇੱਥੇ ਸੇਵਾ ਨਿਭਾਉਣ ਲੱਗੇ ਨੇ ਗੁਰੂ ਘਰ ਦੀ, ਤੇ ਇਹਨਾਂ ਨੇ ਵੀ ਇਹ ਵੱਡਾ ਉਪਰਾਲਾ ਸਾਡੇ ਨਾਲ ਸਹਿਯੋਗ ਦੇ ਕੇ ਕਰਨ ਸ਼ੁਰੂ ਕੀਤਾ ਹੈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅੱਜ ਇਹ ਹੈ ਜਿਹੜਾ ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਚੱਲ ਰਿਹਾ ਹੈ, ਕਿਉਂਕਿ ਅਸੀਂ ਇੱਕ ਦਰਖਤ ਮੰਨਦੇ ਹਾਂ ਮਨੁੱਖ ਨੂੰ।
ਜੀ। ਜੀ।
ਜਦੋਂ ਅਸੀਂ ਕਿਸੇ ਕੱਚੀ ਟਾਹਣੀ ਨੂੰ ਮੋੜਾਂਗੇ ਤਾਂ ਉਹ ਜਿੱਧਰ ਨੂੰ ਮਰਜ਼ੀ ਮੋੜ ਲਈਏ, ਤੇ ਜਦੋਂ ਡਾਹਣਾ ਬਣ ਜਾਂਦਾ ਫਿਰ ਸਾਨੂੰ ਮੋੜਨਾ ਬਹੁਤ ਔਖਾ।
ਜੀ। ਬਹੁਤ ਔਖਾ ਜੀ।
ਅੱਜ ਅਸੀਂ ਇਹ ਛੋਟੇ ਬੱਚਿਆਂ ਨੂੰ ਕੱਚੀਆਂ ਟਾਹਣੀਆਂ ਸਮਝ ਕੇ ਇਹਨਾਂ ਨੂੰ ਅਸੀਂ ਗੁਰਬਾਣੀ ਦੇ ਨਾਲ ਜੋੜ ਰਹੇ ਹਾਂ, ਕਿਉਂਕਿ ਅੱਜ ਛੁੱਟੀਆਂ ਸਾਨੂੰ ਪਤਾ ਹੁਣ ਜੂਨ ਦੀਆਂ, ਬੱਚੇ ਵਿਹਲੇ ਘਰੇ ਨਾ ਤਾਂ ਇਹਨਾਂ ਦਾ ਟਾਈਮ ਲੰਘਦਾ। ਇੱਥੇ ਦਰਬਾਰ ਸਾਹਿਬ ਦੇ ਵਿੱਚ ਠੰਡੇ ਏਸੀ ਲੱਗਿਆ, ਬੈਠ ਜਾ ਕੇ ਦੋ ਘੰਟੇ, ਤੇ ਬਾਬਾ ਜੀ ਇਹਨਾਂ ਨੂੰ ਬੜੇ ਪਿਆਰ ਦੇ ਨਾਲ ਨਿਤਨੇਮ ਦੀਆਂ ਬਾਣੀਆਂ ਤੇ ਇਹਨਾਂ ਨੂੰ ਰਹਿਤ ਬਾਰੇ ਵੀ, ਭਾਈ ਬੱਚਿਆਂ ਨੇ ਦਸਤਾਰ ਸਜਾਉਣੀਆਂ, ਬੀਬੀਆਂ ਨੇ ਸਿਰ ਤੇ ਚੁੰਨੀਆਂ ਲੈਣੀਆਂ, ਇਹ ਸਾਰੇ ਵਿਸ਼ਿਆਂ ਬਾਰੇ ਬਾਬਾ ਜੀ ਇਹਨਾਂ ਨੂੰ ਸਾਰਾ ਦਿਨ ਇੱਥੇ ਦੋ ਘੰਟੇ ਲਾ ਕੇ ਸਮਝਾਉਂਦੇ ਨੇ ਤੇ ਇਹ ਬੱਚੇ ਇੱਥੋਂ ਸਮਝ ਕੇ ਜਾਂਦੇ ਨੇ, ਫਿਰ ਘਰਾਂ ਦੇ ਵਿੱਚ ਜਾ ਕੇ ਦੱਸਦੇ ਨੇ। ਸਾਡਾ ਤੁਹਾਡੇ ਚੈਨਲ ਰਾਹੀਂ ਇਹੀ ਹੈਗਾ ਵੀ ਅਸੀਂ ਸਾਰੇ ਨਗਰ ਦੇ ਵਿੱਚ ਕਹਿੰਦੇ ਵੀ ਇਹ ਤੁਹਾਡੀ ਜੋ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਪਰਿਵਾਰਾਂ ਕੋਲੇ ਪਹੁੰਚਾਓ ਤੇ ਸਾਰੇ ਨਗਰ ਦੇ ਹੀ ਬੱਚੇ ਸਾਡੇ ਕੋਲ ਇੱਥੇ ਆਉਣ, ਇੱਕ ਇੱਕ ਬੱਚਾ, ਦੋ ਦੋ ਬੱਚੇ ਆਉਣ, ਕਿਉਂਕਿ ਅਸੀਂ ਭੁੱਲ ਚੁੱਕੇ ਆ ਬਾਈ ਜੀ ਕਿ ਸਾਡੀ ਦਸਤਾਰ ਦੀ ਕੀਮਤ ਕਿੰਨੀ ਹੈ,
ਜੀ। ਜੀ।
ਇਹ ਕਦੋਂ ਤੋਂ ਸ਼ੁਰੂ ਹੋਈ ਵੀ ਹੈ। ਇਹ ਅਸੀਂ ਸਮਝ ਲਿਆ ਵੀ ਗੁਰੂ ਨਾਨਕ ਨਹੀਂ, ਜੇ ਅਸੀਂ ਪੜ੍ਹਦੇ ਹਾਂ ਨਾ ਗੁਰਬਾਣੀ, ਗਿਆਰਾਂ ਸੌ ਉਣਹੱਤਰ ਦੇ ਵਿੱਚ ਕਬੀਰ ਸਾਹਿਬ ਦਾ ਜਨਮ ਹੁੰਦਾ ਹੈ ਤੇ ਚੌਦਾਂ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਤਿੰਨ ਸੌ ਸਾਲ ਬਾਅਦ ਆਏ ਹੈ।
ਜੀ। ਜੀ।
ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਕਬੀਰ ਸਾਹਿਬ ਨੇ, ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋ ਜਾਏ, ਗਹਿਲਾ ਲੋਕ ਨਾ ਜਾਣੇ ਸਿਰ ਭੀ ਮਿੱਟੀ ਖਾਏ।
ਜੀ।
ਤਾਂ ਭਾਈ ਅ, ਗੁਰਦੀਪ ਸਿੰਘ ਜੀ, ਉੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਭਾਈ ਗੁਰੂ ਨਾਨਕ ਸਾਹਿਬ ਤੋਂ ਤਿੰਨ ਸੌ ਸਾਲ ਪਹਿਲਾਂ ਵੀ ਇਹ ਪੱਗ ਲੋਕ ਬੰਨ੍ਹਦੇ ਸੀ। ਇਹਨੂੰ ਹਿੰਦੂ ਵੀ ਬੰਨ੍ਹਦੇ ਨੇ, ਮੁਸਲਮਾਨ ਵੀ ਬੰਨ੍ਹਦੇ ਨੇ, ਤੇ ਸਾਡੇ ਅੱਜ ਸਿੱਖ ਬੱਚੇ ਇਹ ਤੋਂ ਦੂਰ ਹੁੰਦੇ ਜਾਂਦੇ ਨੇ, ਕਿਉਂਕਿ ਜੋ ਸਾਨੂੰ ਕ- ਕਾਰਾਰ ਪੰਜ ਕੱਕੇ ਦਿੱਤੇ ਨੇ ਗੁਰੂ ਸਾਹਿਬ ਨੇ, ਕੇਸਾਂ ਦੀ ਸੰਭਾਲ ਵਾਸਤੇ ਸਾਨੂੰ ਦਸਤਾਰ ਦਿੱਤੀ ਸੀ, ਦਮਾਲਾ ਦਿੱਤਾ ਸੀ।
ਜੀ। ਦੂਰ ਹੁੰਦੇ ਜਾ ਰਹੇ। ਜੀ। ਜੀ।
ਅਸੀਂ ਇਹ ਤੋਂ ਸਾਰਾ ਅਸੀਂ ਇਹ ਬੱਚਿਆਂ ਨੂੰ ਰੋਜ਼ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਕੋਲੇ ਦੋ ਤਿੰਨ ਬੱਚੇ ਬੈਠੇ ਆ, ਦੇਖੋ ਕਿੰਨੇ ਸੋਹਣੀਆਂ ਇਹਨਾਂ ਨੇ ਦਮਾਲੇ ਸਜਾਏ ਹੋਏ ਨੇ।
ਜੀ।
ਤੋ ਇਹ ਇਹਨਾਂ ਤੋਂ ਇਹੀ ਸਾਏ ਆ ਕੇ ਇੱਥੇ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ। ਸਾਡਾ ਇਹ ਅ, ਛੋਟਾ ਜਿਹਾ ਇੱਕ ਉਪਰਾਲਾ ਹੈ, ਅਸੀਂ ਕੀਤਾ ਹੈਗਾ। ਗੁਰੂ ਸਾਹਿਬ ਇਹਦੇ ਵਿੱਚ ਸਾਡੀ ਮਦਦ ਕਰਨ ਤੇ ਤੁਸੀਂ ਪਿੰਡ ਵਾਲੇ ਸਾਰੇ ਸਹਿਯੋਗ ਦਿਓ ਤੇ ਹੋਰ ਘਰ ਘਰ ਵਿੱਚ ਇਹ ਵੀਡੀਓ ਪਹੁੰਚਾਓ, ਤੇ ਸਾਰੇ ਅਸੀਂ ਮਾਪਿਆਂ ਨੂੰ ਬੇਨਤੀ ਕਰਦੇ ਹਾਂ, ਨਗਰ ਦਿਆਂ ਨੂੰ, ਕਿ ਭਾਈ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਭੇਜੋ।
ਇਹ ਜੀ ਸਮੁੱਚੇ ਕਿਸੇ ਇੱਕ ਨਗਰ ਦਾ ਕੰਮ ਨਹੀਂ, ਇਹ ਪੂਰੇ ਪੰਜਾਬ ਦਾ, ਪੂਰੇ ਸਿੱਖ ਧਰਮ ਦਾ, ਆਪਣੇ ਧਰਮ ਬਾਰੇ ਛੋਟੇ ਬੱਚੇ ਇਹ ਕੋਰੇ ਕਾਗਜ਼ ਨੇ ਜੀ।
ਹਾਂਜੀ ਹਾਂਜੀ।
ਇਹਨਾਂ ਤੇ ਜੋ ਜਿਸ ਤਰ੍ਹਾਂ ਦਾ ਮਰਜ਼ੀ ਲਿਖ ਦਿਓ। ਜਦੋਂ ਦਾ ਅੰਗਰੇਜ਼ੀ ਸਕੂਲਾਂ ਦਾ, ਇੰਗਲਿਸ਼ ਮੀਡੀਅਮ ਦਾ ਰੁਝਾਨ ਵਧਿਆ, ਬੱਚਿਆਂ ਦਾ ਸਕੂਲਾਂ ਦੇ ਵਿੱਚ ਪ੍ਰੋਪਰ ਧਰਮ ਦੀਆਂ ਕਲਾਸਾਂ, ਇਹ ਆਪਣਾ ਫਰਜ਼ ਬਣਦਾ ਹੈ। ਕੱਲੇ ਕੱਲੇ ਪਿੰਡ ਦਾ, ਹਰ ਹਰ ਬੰਦੇ ਦਾ ਆਪਣਾ ਫਰਜ਼ ਹੈ ਆਪਣੇ ਬੱਚਿਆਂ ਨੂੰ ਆਪਣੇ ਪਿਛੋਕੜ, ਆਪਣੇ ਧਰਮ ਬਾਰੇ, ਆਪਣੇ ਵਿਰਸੇ ਬਾਰੇ ਜ਼ਰੂਰ ਜਾਣੂ ਕਰਵਾਇਆ ਜਾਵੇ।
ਇਹੀ ਬਾਈ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਦੋ ਇਹ ਅਸੀਂ ਕੱਚੀਆਂ ਡਾਹਣੀਆਂ ਇਹਨਾਂ ਨੂੰ ਮੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ।
ਜੇ ਅਸੀਂ ਦੋ ਬੱਚਿਆਂ ਨੂੰ ਵੀ ਮੋੜ ਲਿਆ, ਅਹ ਅਸੀਂ ਨਸ਼ੇ ਵਿਸ਼ੇ ਤੋਂ ਬਚਾ ਗਏ, ਤਾਂ ਸਾਡਾ ਇੱਕ ਸਾਲ ਦਾ ਉਹ ਕੀਤਾ ਸਫਲ ਹੋ ਜਾਊਗਾ।
ਜੀ ਜੀ।
ਤੇ ਕੋਸ਼ਿਸ਼ ਤਾਂ ਸਾਡੀ ਸਾਰੇ ਬੱਚੇ ਹੀ ਬਚਣ, ਪਰ ਅਸੀਂ ਇੱਕ ਮੰਨ ਕੇ ਚੱਲੇ ਵੀ ਚਲੋ ਆਪਾਂ ਦੋ ਵੀ ਬਚਾ ਲਈਏ ਤਾਂ ਸਾਡਾ ਇੱਕ ਬਹੁਤ ਇਹ ਜਿਹੜਾ ਕੀਤਾ ਅ, ਕਾਰਜ ਹੈ ਸਫਲ ਹੋ ਜੂ, ਸਾਡੀ ਹਿੰਮਤ ਹੌਸਲਾ ਸਾਡਾ ਵੱਧ ਜੂਗਾ ਵੀ ਭਾਈ ਅਸੀਂ ਗਾਹਾਂ ਵਾਸਤੇ ਇਦੋਂ ਵੀ ਗੱਡਾ ਕਰਾਂਗੇ।
ਜੀ। ਜੀ। ਜੀ।
ਤੇ ਬਾਰ-ਬਾਰ ਤੁਹਾਨੂੰ ਫੇਰ ਮੈਂ ਇਹੀ ਬੇਨਤੀ ਕਰਦਾ ਵੀ ਘਰ ਘਰ ਦਾ ਬੱਚਾ ਇੱਥੇ ਆਵੇ। ਇਹ ਤਾਂ ਇਹ ਦੇਖੋ ਏਸੀ ਲੱਗੇ ਹੋਏ ਨੇ, ਪੱਖਿਆਂ ਦੀ ਕੁੱਲ ਸਹੂਲਤ ਹੈ ਇੱਥੇ ਡੇਰੇ ਦੇ ਵਿੱਚ।
ਬੈਠਣ ਲਈ ਪੂਰੀ ਫੁੱਲ ਸੁੱਖ ਸਹੂਲਤ ਹੈ ਜੀ ਸਾਰੀ।
ਹਾਂ, ਤੇ ਇੱਥੇ ਆ ਕੇ ਬੱਚੇ ਠੰਡੇ ਥਾਂ ਤੇ ਬੈਠਣ ਤੇ ਆਪਦੀ ਸਿੱਖਿਆ ਲੈਣ।
ਜੀ। ਔਰ ਪ੍ਰੋਪਰ।
ਤੇ ਬਾਬਾ ਜੀ ਦਾ ਧੰਨਵਾਦ ਹੈ ਜਿਹੜੇ ਇੰਨਾ ਵੱਡਾ ਉਪਰਾਲਾ ਕਰ ਰਹੇ ਨੇ, ਕਿਉਂਕਿ ਇਹ ਵੀ ਇੱਕ ਪਰਿਵਾਰ ਵਾਲੇ ਨੇ।
ਜੀ।
ਇੱਕ ਇਹ ਬ- ਬਾਈ ਜੀ ਪਿੰਡ ਪਿੰਡ ਦੇ ਵਿੱਚ ਗ੍ਰੰਥੀ ਹੈਗੇ ਨੇ, ਪਰ ਇਹ ਕਿਸੇ ਨੂੰ ਸ਼ੌਕ ਹੁੰਦੇ ਨੇ।
ਜੀ। ਜੀ।
ਕਈ ਬੰਦਿਆਂ ਨੂੰ ਇਹ ਹੁੰਦਾ ਹੈਗਾ ਵੀ ਉਹਨਾਂ ਨੇ ਸੌ ਕੇ ਵੀ ਟਾਈਮ ਲੰਘਾ ਲੈਣਾ, ਕਈਆਂ ਨੇ ਗੱਲਾਂ ਕਰਕੇ ਟਾਈਮ ਲੰਘਾ ਲੈਣਾ।
ਜੀ।
ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਮੇਟੀ ਵੱਲੋਂ ਕਿ ਜਿੱਦਾਂ ਦੇ ਆਏ ਇਹਨਾਂ ਨੇ ਸਾਨੂੰ ਆਪ ਕਹਿ ਕੇ ਇਹ ਕੰਮ ਸ਼ੁਰੂ ਕੀਤੇ ਨੇ ਵੀ ਬਾਈ ਜੀ ਆਪਾਂ ਦੋ ਘੰਟੇ ਲਾਏ।
ਇਹ ਹਰ ਇੱਕ ਗੁਰੂ ਘਰ ਦਾ ਔਰ ਹਰ ਪਿੰਡ ਪਿੰਡ ਦੇ ਵਿੱਚ ਜ਼ਰੂਰ ਉਪਰਾਲਾ ਇਹ ਕਰਨਾ ਬਹੁਤ ਜ਼ਰੂਰੀ ਹੈ ਜੀ।
ਬਹੁਤ ਵੱਡਾ ਅ, ਹੈਗਾ ਜੀ, ਇਹ ਹਰ ਇੱਕ ਵਾਸਤੇ ਜ਼ਰੂਰੀ ਹੈ, ਕਿਉਂਕਿ ਜੋ ਜੋ ਨਸ਼ਿਆਂ ਦਾ ਪ੍ਰਕੋਪ ਹੈ ਨਾ ਜਾਂ ਰਹਿਤ ਤੋਂ ਅਸੀਂ ਦੂਰ ਹੁੰਦੇ ਜਾਂਦੇ ਹਾਂ, ਇਹਨੂੰ ਅਸੀਂ ਇੱਕੋ ਹੀ ਮੋੜ ਸਕਦੇ ਹਾਂ, ਨਹੀਂ ਸਾਡੇ ਕੋਲੇ ਕੋਈ ਹੋਰ ਇਲਾਜ ਇਹਦਾ ਹੈ ਨਹੀਂ।
ਜੀ। ਜੀ।
ਕੀ ਮਾਈ, ਇਹੋ ਜਾਣਾ, ਆਖਾਂ ਨਾਹੀ,
ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ।
ਕਹਿਣਾ ਕਥਨ ਜਾਈ।
ਗੁਰਾ ਇਕ ਦੇਹ ਬੁਝਾਈ।
ਗੁਰਾ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ,
ਸਭਨਾ ਜੀਆਂ ਕਾ ਇਕ ਦਾਤਾ,
ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾ ਜੇ ਤਿਸ ਭਾਵਾ।
ਤੀਰਥ ਨਾਵਾਂ, ਜੇ ਤਿਸ ਭਾਵਾ।
ਵਿਣ ਭਾਣੇ ਕੇ ਨਾਇ ਕਰੀ।
ਬਿਨ ਭਾਣੇ ਕੇ ਨਾਹੀ ਕਰੀ।
ਜੇਤੀ ਸਿਰਠ ਉਪਾਈ ਵੇਖਾ।
ਜੇਤੀ ਸਿਰਠ ਉਪਾਈ ਵੇਖਾ।
ਵਿਣ ਕਰਮਾ ਕੇ ਮਿਲੇ ਲਈ।
ਬਿਨ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ।
ਬਾਹਰ ਮਾਨਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਏਕ ਗੁਰ ਕੀ ਸਿੱਖ ਸੁਣੀ।
ਗੁਰਾ ਇਕ ਦੇਹ ਬੁਝਾਈ।
ਗੁਰਾ ਇਕ ਦੇਹ ਬੁਝਾਈ।
ਸਭਨਾ ਜੀਆਂ ਦਾ ਇੱਕ ਦਾਤਾ।
ਸਭਨਾ ਜੀਆਂ ਦਾ ਇੱਕ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ।
ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ।
ਦਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ।
ਨਵਾਂ ਖੰਡਾਂ ਵਿੱਚ ਜਾਣੀਐ।
ਨਾਲ ਚਲੈ ਸਭ ਕੋਏ।
ਨਾਲ ਚਲੈ ਸਭ ਕੋਏ।
ਚੰਗਾ ਨਾਉ ਰਖਾਏ ਕੈ।
ਚੰਗਾ ਨਾਉ ਰਖਾਏ ਕੈ।
ਜਸ ਕੀਰਤ ਜਗ ਲੇ।
ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨ ਆਵਈ।
ਜੇ ਤਿਸ ਨਦਰ ਨ ਆਵਈ।
ਤਾਂ ਬਾਤ ਨ ਪੁੱਛੈ ਕੇ।
ਤਾਂ ਬਾਤ ਨ ਪੁੱਛੈ ਕੇ।
ਕੀਟਾ ਅੰਦਰ ਕੀਟ ਕਰ।
ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਈ ਨ ਸੁਝਈ।
ਤੇਹਾ ਕੋਈ ਨ ਸੁਝਈ।
ਜੇ ਤਿਸ ਗੁਣ ਕੋਇ ਕਰੇ।
ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਆ ਧਰਤ ਧਵਲ ਆਕਾਸ।
ਸੁਣਿਆ ਧਰਤ ਧਵਲ ਆਕਾਸ।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਪੋਹ ਨ ਸਕੈ ਕਾਲ।
ਸੁਣਿਆ ਪੋਹ ਨ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਈਸ਼ਰ ਬਰਮਾ ਇੰਦ।
ਸੁਣਿਆ ਈਸ਼ਰ ਬਰਮਾ ਇੰਦ।
ਸੁਣਿਆ ਮੁਖ ਸਲਾਹਨ ਮੰਦ।
ਸੁਣਿਆ ਮੁਖ ਸਲਾਹਨ ਮੰਦ।
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਸਾਸਤ ਸਿਮਰਤ ਵੇਦ।
ਸੁਣਿਆ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਭਗਤਾ ਸਦਾ ਵਿਕਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ।
ਸੰਤੋਖ ਗਿਆਨ।
ਸੁਣਿਆ ਅੜਸਠ ਕਾ ਇਸ਼ਨਾਨ।
ਸੁਣਿਆ ਅੜਸਠ ਕਾ ਇਸ਼ਨਾਨ।
ਸੁਣਿਆ ਪੜ ਪੜ ਪਾਵੈ ਮਾਨ।
ਸੁਣਿਆ ਪੜ ਪੜ ਪਾਵੈ ਮਾਨ।
ਸੁਣਿਆ ਲਾਗੈ ਸਹਿਜ ਧਿਆਨ।
ਸੁਣਿਆ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਚੈਨਲ ਦਾ ਇਸ ਡੇਰਾ ਸਾਹਿਬ ਡੇਰਾ ਮਾਈ ਗੌਰ ਦੇ ਪਵਿੱਤਰ ਸਥਾਨਾਂ ਤੇ ਸੰਤ ਬਾਬਾ ਗੁੱਜਰ ਸਿੰਘ ਦੇ ਪਵਿੱਤਰ ਸਥਾਨਾਂ ਤੇ ਆਉਣ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੇ ਪਿਆਰਾ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਡੇਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਔਰ ਸੰਗਤਾਂ ਦਾ ਔਰ ਬੱਚਿਆਂ ਦਾ ਵੀ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਹਰ ਇੱਕ ਗ੍ਰੰਥੀ ਦਾ ਫਰਜ਼ ਬਣਦਾ ਹੈ, ਜਿਹੜੇ ਗ੍ਰੰਥੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਡਿਊਟੀ ਕਰਦਾ ਹੈ ਜਾਂ ਡੇਰਾ ਸਾਹਿਬ ਦੇ ਵਿੱਚ ਹੈ, ਕਿਤੇ ਵੀ ਡਿਊਟੀ ਕਰਦੇ ਹੈ, ਜਿੰਨੀ ਕੁ ਸਮੱਤ ਗ੍ਰੰਥੀ ਸਿੰਘ ਨੂੰ ਬਖਸ਼ੀ ਹੈ, ਉਨੀ ਕੁ ਗੁਰਬਾਣੀ ਦੀ ਸਮੱਤ ਬੱਚਿਆਂ ਨੂੰ ਸਿੱਖਿਆ ਦੇਣ, ਬੱਚਿਆਂ ਨੂੰ ਗੁਰਬਾਣੀ ਪੜ੍ਹਾਉਣ ਤੇ ਨਸ਼ਿਆਂ ਤੋਂ ਰਹਿਤ ਹੋਵੇ। ਜੋ ਵੀ ਹੁਣ ਚੱਲ ਰਿਹਾ ਨਸ਼ਿਆਂ ਦਾ ਦੌਰ, ਕਿਉਂਕਿ ਬਹੁਤ ਬੱਚੇ ਨਸ਼ਿਆਂ ਦੇ ਵਿੱਚ ਖਚਤ ਹੋ ਰਹੇ ਨੇ, ਮਰ ਰਹੇ ਨੇ। ਇਸ ਕਰਕੇ ਸਾਡਾ ਵੀ ਇੱਥੇ ਇਸ ਨਗਰ ਦੇ ਵਿੱਚ ਦੋ ਮਹੀਨੇ ਲਗਾਤਾਰ ਡਿਊਟੀ ਨਿਭਾਉਂਦਿਆਂ ਨੂੰ ਹੋ ਗਏ ਨੇ, ਕਿਉਂਕਿ ਸੋਨੂੰ ਪ੍ਰਧਾਨ ਸਾਹਿਬ ਨੇ ਸਾਰੀ ਗੱਲ ਹੀ ਦੱਸ ਦਿੱਤੀ ਕਿ ਭਾਈ ਜੇ ਬੱਚੇ ਸੰਗਤ ਨਾਲ ਸਰੋਤਿਆਂ ਦੇ ਜੁੜਦੀ ਹੈ ਤਾਂ ਸਰੋਤੇ ਦਾ ਵੀ ਪਿਆਰੀ ਸਾਧ ਸੰਗਤ ਜੀ ਫਰਜ਼ ਬਣਦਾ ਹੈ ਕੁਛ ਗੁਣ ਵਿਚਾਰਾਂ ਸ਼ਬਦ ਕਰਨ, ਸ਼ਬਦ ਦੀਆਂ ਵਿਚਾਰਾਂ ਕਰਨ ਦੀਆਂ। ਸੋ ਅਸੀਂ ਜਿੰਨਾ ਵੀ ਸਾਨੂੰ ਮਹਾਰਾਜ ਨੇ ਸਮੱਤ ਬਖਸ਼ੀ ਹੈ, ਉਹਨਾਂ ਬੱਚਿਆਂ ਦਾ ਰੁਝਾਨ ਇਸ ਗੁਰਬਾਣੀ ਦੇ ਨਾਲ ਜੋੜਨਾ ਚਾਹੁੰਦੇ ਹਾਂ। ਸੋ ਬੱਚਿਆਂ ਨੂੰ ਵੀ ਵੱਧ ਬੇਨ ਵੱਧ ਤੋਂ ਵੱਧ ਬੇਨਤੀ ਹੈ ਕਿ ਇਸ ਗੁਰਬਾਣੀ ਦੀ ਗੁਰਸਿੱਖੀ ਦੀ ਲਹਿਰ ਦੇ ਵਿੱਚ ਆ ਕੇ, ਇਹ ਖੰਡੇ ਦੇ ਨਾਲੋਂ ਤਿੱਖੀ ਹੈ, ਬਾਲ ਦੇ ਨਾਲੋਂ ਨਿੱਕੀ ਹੈ, ਖੰਡੋਂ ਤਿੱਖੀ ਬਾਲੋਂ ਨਿੱਕੀ ਇਹ ਮਾਰਗ ਜਾਣਾ, ਕਿਉਂਕਿ ਇਸ ਮਾਰਗ ਤੇ ਸਤਿਗੁਰੂ ਜੀ ਕਹਿੰਦੇ ਵਿਰਲੇ ਪੁਰਸ਼ ਹੀ ਉਪੜਦੇ ਨੇ। ਜੋ ਇਸ ਮਾਰਗ ਤੇ ਚੱਲ ਪਿਆ, ਸਤਿਗੁਰੂ ਜੀ ਕਹਿੰਦੇ ਤਾਤੀ ਬਾਉ ਨ ਲਾਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ, ਸਤਿਗੁਰਾਂ ਨੂੰ ਭੇਟਣਾ ਕੀਤਾ, ਆਰਾਧਨਾ ਕੀਤਾ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਕੋਈ ਵੀ ਦੁੱਖ, ਉਹਨਾਂ ਨੂੰ ਕੋਈ ਤੱਤੀ ਹਵਾ ਨਹੀਂ ਲੱਗਦੀ।
ਬਾਬਾ ਜੀ, ਤੁਸੀਂ ਬੱਚਿਆਂ ਨੂੰ ਇੱਥੇ ਕਿਸ ਕਿਸ ਚੀਜ਼ ਦਾ ਸਿੱਖਿਆ ਦਿੱਤੀ ਜਾਂਦੀ ਹੈ, ਕਿਹੜੇ ਕਿਹੜੀਆਂ ਬਾਣੀਆਂ?
ਇੱਥੇ ਪੰਜੇ ਬਾਣੀਆਂ ਦੀ ਲਗਾਤਾਰ, ਪਹਿਲਾਂ ਜਪਜੀ ਸਾਹਿਬ ਜੀ ਦੀ ਹੈ, ਹੁਣ ਜਾਪ ਸਾਹਿਬ ਜੀ ਦੀ ਹੈ। ਹੁਣ ਜਪਜੀ ਸਾਹਿਬ ਫੇਰ ਰਿਪੀਟ ਦੁਬਾਰਾ ਕਰਾਉਣੀ ਹੈ, ਕਿਉਂਕਿ ਦੋ ਦੋ ਵਾਰੀ ਬੱਚਿਆਂ ਨੇ ਜਪਜੀ ਸਾਹਿਬ ਪੜ੍ਹ ਲਿਆ, ਦੋ ਵਾਰੀ ਜਾਪ ਸਾਹਿਬ ਕਰ ਲਿਆ, ਹੁਣ ਦੁਬਾਰਾ ਫੇਰ ਜਪਜੀ ਸਾਹਿਬ ਦੀ ਤੀਜੀ ਤੀਸਰੀ ਵਾਰ ਚੱਲ ਰਹੀ ਹੈ।
ਜੀ।
ਪਹਿਲਾਂ ਸ਼ਬਦ ਹਜ਼ਾਰੇ ਤੇ ਕੀਰਤਨ ਸੋਹਿਲਾ, ਨਾਲ ਦੀ ਨਾਲ ਇਹਨਾਂ ਜਿਉਂ ਵੀ ਬੱਚੇ ਸਿੱਖਦੇ ਨੇ, ਉਸੇ ਤਰ੍ਹਾਂ ਹੀ ਬੱਚਿਆਂ ਦੇ ਨਾਲ ਨਾਲ ਗੁਰਬਾਣੀ ਦਾ ਵੀ ਇਹ ਵਿਚਾਰ ਕੀਤਾ ਜਾਂਦਾ ਹੈ।
ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਸਮੁੱਚਾ ਨਗਰ ਪਿੰਡ ਫੂਲੇਵਾਲਾ, ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ, ਜਿਨ੍ਹਾਂ ਦਾ ਇੱਕ ਛੋਟਾ ਜਿਹਾ ਉਪਰਾਲਾ ਬੱਚਿਆਂ ਨੂੰ ਗੁਰਬਾਣੀ, ਕਥਾ, ਕੀਰਤਨ ਔਰ ਆਪਣੇ ਧਰਮ ਦੇ ਨਾਲ, ਸਿੱਖੀ ਦੇ ਨਾਲ ਪੁਸ਼ਾਕ ਕਿੱਦਾਂ ਪਾਉਣੀ ਹੈ, ਰਹਿਣਾ ਸਹਿਣਾ ਜੀ, ਬੱਚਿਆਂ ਨੂੰ ਹਰ ਪੱਖੋਂ ਪ੍ਰੇਰਿਤ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਚਲੋ, thank you ਜੀ ਪ੍ਰਧਾਨ ਸਾਹਿਬ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ,
ਐਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਜੀ। ਬੱਚੇ ਕੋਰੇ ਕਾਗਜ਼ ਨੇ, ਇਹਨਾਂ ਤੇ ਜਿਸ ਤਰ੍ਹਾਂ ਦਾ ਆਪਾਂ ਲਿਖਾਂਗੇ ਉਹੀ ਅੱਗੇ ਜਾ ਕੇ ਇਹਨਾਂ ਨੂੰ ਸਿੱਖਿਆ ਮਿਲਣੀ ਹੈ, ਅੱਗੇ ਇਹਨਾਂ ਨੇ ਸਮਾਜ ਦੇ ਵਿੱਚ ਜਾ ਕੇ ਖੁਦ ਕਰਨਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।